ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਫਤਿਹ।
ਉਵੇਂ।
ਪੁੱਤ, ਕੀ ਨਾਮ ਆ ਤੇਰਾ?
ਡੱਪਰਾ।
ਡਿੰਪਲ ਨਾਮ ਆ। ਅੱਗੀ ਤੇਰੇ ਕੀ ਹੋ ਗਿਆ?
ਸੱਤ ਵਜੇ।
ਸੱਟ ਵੱਜ ਗਈ। ਕਿੱਥੇ ਸੱਟ ਕਿੱਥੇ ਵੱਜੀ? ਇੱਥੇ? ਓਏ, ਕਿੰਨੇ ਦਿਨ ਹੋ ਗਏ?
ਵਾਧੂ ਦਿਨ।
ਵਾਧੂ ਦਿਨ ਹੋ ਗਏ। ਤੇ ਹੁਣ ਸਵੇਰ ਆਪਰੇਸ਼ਨ ਹੋਣਾ ਤੇਰਾ? ਓਏ, ਕਿਹੜੀ ਕਲਾਸ ਚ ਪੜ੍ਹਦਾ ਸੀ ਤੂੰ?
ਪੰਜ ਤੋਂ।
ਪੰਜਵੀਂ ਕਲਾਸ ਚ?
ਪਹਿਲੀ 'ਚ।
ਪਹਿਲੀ ਚ ਪੜ੍ਹਦਾ ਸੀਗਾ। ਤੇ ਆ ਪੁੱਤ, ਹੱਥ ਤੇ ਕੀ ਹੋਇਆ?
ਕੋਈ ਸੱਤ।
ਸੱਟ ਵੱਜ ਗਈ। ਕੌਣ ਕੌਣ ਸੀਗੇ ਤੁਸੀਂ?
ਮੰਮੀ, ਮੈਂ, ਡੈਡੀ।
ਤੂੰ ਤੂੰ, ਮੰਮੀ ਤੇ ਡੈਡੀ। ਅੱਛਾ, ਤੇ ਸੱਟ ਤੇਰੇ ਜ਼ਿਆਦਾ ਲੱਗੀ ਆ। ਅੱਛਾ, ਕੋਈ ਗੱਲ। ਕੀ ਨਾਮ ਦੱਸਿਆ? ਡਿੰਪਲ ਸਿੰਘ। ਤੁਸੀਂ ਵੇਖੋ ਵੀ ਇੱਕ ਕੇਸਾਧਾਰੀ ਬੱਚੇ ਨੂੰ ਸਾਡੀ ਲੋੜ ਹੈ। ਇੱਕ ਕੇਸਾਧਾਰੀ ਬੱਚੇ ਨੂੰ, ਉਹਦਾ ਸਵੇਰੇ ਆਪਰੇਸ਼ਨ ਹੈ ਤੇ ਉਹ ਸਾਡੇ ਤੋਂ ਮਦਦ ਮੰਗਦਾ ਪਿਆ, ਤੇ ਸਾਡੇ ਦੀ ਇੰਨੀ ਕੁ ਸਾਡੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਹੈ ਕਿ ਅਸੀਂ ਇਸ ਛੋਟੇ ਸਿੰਘ ਦੀ ਮਦਦ ਦੇ ਲਈ ਅੱਗੇ ਆਈਏ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਸਿੱਖ ਭੈਣ ਭਰਾਵਾਂ ਨੂੰ ਕਿ ਤੁਸੀਂ ਥੋੜ੍ਹਾ ਕਰੋ, ਬਹੁਤਾ ਕਰੋ, ਪਰ ਇਸ ਬੱਚੇ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਵੇਖੋ, ਮਾਸੂਮ ਬੱਚਾ ਆ, ਸਿਰ ਦੀ ਕਿੰਨੀ ਪਿਆਰ, ਇੱਥੋਂ ਆ ਸਾਰਾ ਟੁਕੜਾ ਇਹਦਾ ਲੈ ਕੇ ਡਿੱਗ ਗਿਆ। ਇਹਦੇ ਦਰਦ, ਵਿਚਾਰੇ ਦਰਦ ਪੀੜ ਬਹੁਤ ਮਨਾਉਂਦਾ ਹੋਣਾ ਭੈਣੇ ਇਹ।
ਹਾਂਜੀ, ਸਿਰ ਦੀ ਸਰਜਰੀ ਹੋਣੀ ਹੈ ਜੀ ਸੁਬਾਹ।
ਸਵੇਰੇ ਸਿਰ ਦੀ ਸਰਜਰੀ ਹੋਣੀ। ਦੇਖੋ ਕਿੱਡਾ ਵੱਡਾ ਆਪਰੇਸ਼ਨ ਹੋਣਾ, ਤੇ ਇਹਨਾਂ ਕੋਲੇ ਵਿਚਾਰਿਆਂ ਕੋਲੇ ਇਲਾਜ ਦੇ ਲਈ ਪੈਸੇ ਨਹੀਂ, ਸਿਰ ਦਾ ਆਪਰੇਸ਼ਨ ਹੋਣਾ। ਇੱਕ ਤਾਂ ਅਰਦਾਸ ਕਰਿਓ ਗੁਰੂ ਸਾਹਿਬ ਅੱਗੇ ਕਿ ਡਿੰਪਲ ਸਿੰਘ ਦਾ ਆਪਰੇਸ਼ਨ ਜਿਹੜਾ ਸਹੀ ਸਲਾਮਤ ਹੋਵੇ ਤੇ ਡਿੰਪਲ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਇਹਦਾ ਆਪਰੇਸ਼ਨ ਹੋ ਜੇ ਤੇ ਠੀਕ ਹੋਵੇ। ਤੇ ਆਪਰੇਸ਼ਨ ਦੇ ਲਈ ਜਿਹੜੇ ਪੈਸਿਆਂ ਦੀ ਲੋੜ ਹੈ, ਭੈਣ ਦੱਸਦੀ ਪਈ ਹੈ ਵੀ ਪੰਜਾਹ ਹਜ਼ਾਰ ਰੁਪਈਏ ਦੀ ਸਾਨੂੰ ਲੋੜ ਹੈ। ਭੈਣੀ, ਇਹ ਕਿਵੇਂ ਇਹਦੇ ਸੱਟ ਕਿਵੇਂ ਵੱਜ ਗਈ ਇਹ ਵਾਲੀ ਜੀ?
ਇਹ ਵੀਰੇ ਅਸੀਂ ਬਰਨਾਲੇ ਵਾਲੀ ਸਾਈਡੋਂ ਆ ਰਹੇ ਸੀਗੇ ਤੇ ਮੋਟਰਸਾਈਕਲ 'ਚ ਮੋਟਰਸਾਈਕਲ ਵੱਜਿਆ, ਇਹ ਵਿਚਾਲੇ ਬੈਠਾ ਸੀ ਸਾਡੇ, ਇਹ ਬੁੜਕ ਗਿਆ, ਸਿੱਧਮ ਸਿੱਧਾ ਡਿ- ਵੱਜਿਆ ਤੇ ਇਹਦੇ ਸਿਰ ਤੇ ਮਾਸ ਟੁਕੜਾ ਲੈ ਕੇ ਥੱਲੇ ਡਿੱਗ ਗਿਆ।
ਤੁਹਾਡਾ ਬਚਾਅ ਹੋ ਗਿਆ। ਤੇ
ਹਾਂਜੀ, ਮੈਂ ਸਿੱਧੇ ਟੇਢੀ ਡਿੱਗ ਗਈ ਜੀ, ਮੇਰੇ ਤਾਂ ਥੋੜ੍ਹੀ ਜਿਹੀ ਚੋਟ ਆ ਤੇ ਗੋਡੇ ਤੇ ਆ।
ਤੇ ਇਹ ਬੱਚੇ ਦੇ ਜ਼ਿਆਦਾ ਸੱਟ ਵੱਜੀ, ਇਹਦੇ ਸਾਰੇ ਮਾਸ ਦੀ ਟੁਕੜੀ ਇੱਥੋਂ ਲੈ ਕੇ ਡਿੱਗ ਗਈ ਮੱਥੇ ਤੋਂ, ਹੈ ਜੀ।
ਹਾਂਜੀ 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 ਹਾਂਜੀ।
ਸੰਗਤ ਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਇਸ ਛੋਟੇ ਸਿੰਘ ਦਾ, ਜਿਹਦਾ ਨਾਮ ਹੈ ਡਿੰਪਲ ਸਿੰਘ। ਇਹ ਵੀਰ ਦੀ ਛੋਟੇ ਬੱਚੇ ਦੀ ਮਾਤਾ ਜੀ ਨੇ, ਇਹ ਭਦੌੜ ਦੇ ਰਹਿਣ ਵਾਲੇ ਨੇ। ਸਵੇਰੇ ਇਹਨਾਂ ਦਾ ਆਪਰੇਸ਼ਨ ਹੋਣਾ, ਪਰ ਪਰਿਵਾਰ ਕੋਲੇ ਕੋਈ ਇੰਤਜ਼ਾਮ ਨਹੀਂ ਹੈਗਾ, ਕੋਈ ਪੈਸਾ ਨਹੀਂ ਹੈਗਾ ਇਲਾਜ ਕਰਾਉਣ ਦੇ ਲਈ।
ਨਹੀਂ ਵੀਰੇ ਨਹੀਂ, ਪਹਿਲਾਂ ਵੀਰੇ ਇਹਨੂੰ ਤਿੰਨ ਮਹੀਨਿਆਂ ਤੋਂ ਪਹਿਲਾਂ ਸ਼ੂਗਰ ਆ ਰਹੀ ਸੀ ਨਾ, ਪਹਿਲਾਂ ਅਸੀਂ ਉਹਦਾ ਪ੍ਰਾਈਵੇਟ ਇਲਾਜ ਕਰਾਇਆ ਸੀ ਸੱਤਰ ਹਜ਼ਾਰ ਰੁਪਏ ਲਾ ਕੇ।
ਜੀ। ਤੇ ਐਕਸੀਡੈਂਟ ਨੂੰ ਕਿੰਨੇ ਦਿਨ ਹੋ ਗਏ ਜੀ?
ਤਿੰਨ ਦਿਨ ਹੋ ਗਏ ਵੀਰੇ।
ਤਿੰਨ ਦਿਨ ਹੋ ਗਏ।
ਹਾਂ।
ਤੇ ਸਵੇਰੇ ਇਹਦਾ ਆਪਰੇਸ਼ਨ ਹੋਣਾ। ਇਹਦੇ ਡੈਡੀ ਕੀ ਕੰਮ ਕਰਦੇ ਆ?
ਹਾਂ, ਉਹ ਮਜ਼ਦੂਰੀ ਕਰਦੇ ਵੀਰੇ।
ਮਜ਼ਦੂਰੀ ਕਰਦੇ ਆ ਜੀ।
ਹਾਂਜੀ।
ਤੇ ਸਵੇਰ ਆਪਰੇਸ਼ਨ ਹੋਣਾ, ਤਕਰੀਬਨ ਕਿੰਨੇ ਕੁ ਦੀ ਦਵਾਈ, ਕਿੰਨੇ ਕੁ ਪੈਸਿਆਂ ਦੀ ਲੋੜ ਹੈ ਇਕੱਲੇ?
ਪੰਜਾਹ ਹਜ਼ਾਰ ਮੰਗ ਰਹੇ ਆ ਜੀ।
ਵੀ ਪੰਜਾਹ ਹਜ਼ਾਰ ਰੁਪਏ ਦੀ ਲੋੜ ਹੈ। ਤੁਹਾਡੇ ਕੋਲੇ ਕੋਈ ਬੈਂਕ ਖਾਤਾ ਹੈਗਾ ਭੈਣੇ?
ਬੈਂਕ ਖਾਤਾ ਹਾਂ ਹੈਗਾ ਵੀਰੇ।
ਹੂੰ ਤੇ ਇਹ ਕਿਹੜੀ ਬੈਂਕ ਦਾ ਖਾਤਾ ਬਣੇ?
ਯੂਕੋ ਬੈਂਕ ਦਾ ਵੀਰੇ।
ਯੂਕੋ ਬੈਂਕ ਦਾ ਖਾਤਾ ਹੈ। ਮੈਂ ਸਾਰੀ ਇਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਛੋਟੇ ਸਿੰਘ ਤੋਂ ਮੂੰਹ ਨਾ ਫੇਰਿਓ। ਇਹ ਹੱਥ ਜੋੜ ਬੇਨਤੀ, ਭਦੌੜ ਵਾਲਿਆਂ ਨੂੰ ਬੇਨਤੀ ਹੈ, ਤੁਹਾਡੇ ਇਲਾਕੇ ਦਾ ਇੱਕ ਬੱਚਾ ਜਿਹੜਾ ਆ ਇਲਾਜ ਤੋਂ ਬਿਨਾਂ ਬੈਠਾ ਹੋਇਆ, ਉਹਨੂੰ ਇਲਾਜ ਦੇ ਲਈ ਪੈਸਿਆਂ ਦੀ ਲੋੜ ਹੈ ਤੇ ਸੇਵਾ ਜਿੰਨੀ ਹੋ ਸਕਦੀ ਹੈ ਮਦਦ ਜ਼ਰੂਰ ਕਰਿਓ। ਪਰਿਵਾਰ ਭਦੌੜ ਦਾ, ਫਰੀਦਕੋਟ ਮੈਡੀਕਲ 'ਚ ਬੱਚਾ ਦਾਖਲ ਹੈ, ਸਵੇਰੇ ਸਰਜਰੀ ਹੈ। ਸੋ ਜੋ ਸਰਦਾ ਆ ਉਹ ਤੁਸੀਂ ਜ਼ਰੂਰ ਇਸ ਪਰਿਵਾਰ ਦੀ ਮਦਦ ਲਈ।